ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ, ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ, ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ, ਬੜ ਜੋਧਾ ਬਹੁ ਪਰ ਉਪਕਾਰੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਘਰ ਤੀਜਾ, ਅਣਮੜਿਆ ਮੰਦਲ ਬਾਜੈ। ਬਿਨ ਸਾਵਣ ਘਨ ਹਰ ਗਾਜੈ। ਅਣਮੜਿਆ ਮੰਦਲ ਬਾਜੈ, ਬਿਨ ਸਾਵਣ ਘਨ ਹਰ ਗਾਜੈ।
ਬਾਦਲ ਬਿਨ ਵਰਖਾ ਹੋਏ, ਜੋ ਤਤ ਵਿਚਾਰੈ ਕੋਈ। ਮੌਕਾ ਮਿਲਿਓ ਰਾਮ ਸਨੇਹੀ, ਜਿਨ ਜਿਹ ਮਿਲਿਆ ਦੇਹ ਸੁਦੇਹੀ। ਰਹਾਉ। ਮਿਲ ਪਾਰਸ ਕੰਚਨ ਹੋਇਆ, ਮੁਖ ਮਨਸਾ ਰਤਨ ਪਰੋਇਆ। ਨਿਜ ਭਾਉ ਭਇਆ ਬ੍ਰਹਮ ਭਾਗਾ, ਗੁਰ ਪੁੱਛੇ ਮਨ ਪਤਿਆਗਾ। ਜਲ ਭੀਤਰ ਕੁੰਭ ਸਮਾਨਿਆ, ਸਭ ਰਾਮ ਏਕ ਕਰ ਜਾਣਿਆ। ਗੁਰ ਚੇਲੇ ਹੈ ਮਨ ਮਾਨਿਆ, ਜਨ ਨਾਮੈ ਤਤ ਪਛਾਨਿਆ। ਗੁਰ ਚੇਲੇ ਹੈ ਮਨ ਮਾਨਿਆ, ਜਨ ਨਾਮੈ ਤਤ ਪਛਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਥੋੜਾ ਸਮਾਂ ਰਲ ਮਿਲ ਕੇ ਅੱਜ ਦੇ Hukamnama Sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ Hukamnama Sahib ਸਾਨੂੰ ਪ੍ਰਾਪਤ ਹੋਇਆ ਛੇ ਸੌ ਸਤਵੰਜਾ ਅੰਗ ਦੇ ਉੱਤੇ ਸੁਭਾਏਮਾਨ। ਅੱਜ ਦਾ ਜੋ ਇਹ ਸ਼ਬਦ ਭਗਤ ਨਾਮਦੇਵ ਜੀਆਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ ਹੈ, ਸੋਰਠ ਘਰ ਤੀਜਾ। ਸੋਰਠ ਰਾਗ ਦੇ ਵਿੱਚ ਸ਼ਬਦ ਭਗਤ ਨਾਮਦੇਵ ਜੀਆਂ ਨੇ ਉਚਾਰਨ ਕੀਤਾ। ਜਿਹੜੇ ਵਾਜੇ ਤੇ ਕੀਰਤਨ ਕਰਦੇ ਐ, ਉਹਨਾਂ ਨੂੰ ਹਦਾਇਤ ਕੀਤੀ ਹੈ ਕਿ ਤੀਸਰੇ ਸੁਰਤਾਲ ਘਰ ਦੇ ਵਿੱਚ ਗਾਉਣ ਦੀ ਉਹਨਾਂ ਨੂੰ ਗੱਲ ਕੀਤੀ ਹੈ ਕਿ ਇਸ ਸੁਰਾਂ ਦੇ ਉੱਤੇ ਇਸ ਸ਼ਬਦ ਨੂੰ ਗਾਉਣਾ ਹੈ।
ਤੇ ਭਗਤ ਨਾਮਦੇਵ ਜੀ ਅੱਜ ਸਾਨੂੰ ਸਮਝਾ ਕੀ ਰਹੇ ਹੈ? ਕਹਿੰਦੇ ਜਦੋਂ ਤੁਸੀਂ ਪਰਮਾਤਮਾ ਦੇ ਨਾਲ ਇੱਕਮਿਕ ਹੋ ਗਏ ਨਾ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਕਹਿੰਦੇ ਜਦੋਂ ਤੁਸੀਂ ਪਰਮਾਤਮਾ ਦੇ ਵਿੱਚ ਇੱਕਮਿਕ ਹੋ ਗਏ ਨਾ, ਕਹਿੰਦੇ ਤੁਹਾਡੇ ਅੰਦਰੋਂ ਹੀ ਵਰਖਾ ਹੋਣ ਲੱਗ ਪੈਣੀ ਹੈ, ਅੰਦਰੇ ਤੁਹਾਡੇ ਬੱਦਲ, ਜਿਵੇਂ ਬੱਦਲ ਆਉਂਦਾ ਨਾ, ਅਸੀਂ ਕਹਿੰਦੇ ਆ ਕਿ ਹੁਣ ਬਾਰਿਸ਼ ਹੋਣੀ ਹੈ, ਕਹਿੰਦੇ ਇਹ ਸਾਰਾ ਕੁਝ ਤੁਹਾਡੇ ਅੰਦਰੇ ਹੋ ਜਾਣਾ ਹੈ। ਤੇ ਸਾਨੂੰ ਸਮਝਾਉਣ ਦਾ ਯਤਨ ਕਰਦੇ ਆ ਭਗਤ ਨਾਮਦੇਵ ਜੀ। ਸੋਰਠ ਘਰ ਤੀਜਾ ਅਣਮੜਿਆ ਮੰਦਲ ਵਾਜੈ। ਅਣਮੜਿਆ ਦਾ ਭਾਵ ਹੁੰਦਾ ਜਿਵੇਂ ਢੋਲ ਨੂੰ ਮੜਿਆ ਜਾਂਦਾ, ਉਹਦੇ ਇੱਕ ਪਾਸੇ ਚਮੜਾ ਲਾਇਆ ਜਾਂਦਾ, ਉਹ ਚਮੜੇ ਦੇ ਉੱਤੇ ਜਦੋਂ ਸੱਟ ਵੱਜਦੀ ਹੈ ਉਹ ਆਵਾਜ਼ ਨਿਕਲਦੀ ਹੈ। ਭਗਤ ਨਾਮਦੇਵ ਜੀ ਕਹਿੰਦੇ ਜਦੋਂ ਤੁਸੀਂ ਪਰਮਾਤਮਾ ਦੇ ਨਾਲ ਜੁੜ ਗਏ ਨਾ, ਅਭੇਦ ਹੋ ਗਏ, ਇਹ ਆਵਾਜ਼ਾਂ ਤੁਹਾਡੇ ਅੰਦਰੋਂ ਬਿਨਾਂ ਢੋਲ ਮੜੇ ਤੋਂ ਹੀ ਅੰਦਰੋਂ ਆਵਾਜ਼ਾਂ ਆਉਣ ਲੱਗ ਪੈਣਗੀਆਂ ਪਰਮਾਤਮਾ ਦੇ ਨਾਮ ਦੀਆਂ। ਬਿਨ ਸਾਵਣ ਘਨ ਹਰ ਗਾਜੈ, ਬਿਨਾਂ ਸਾਉਣ ਦੇ ਮਹੀਨੇ ਤੋਂ ਹੀ ਕਹਿੰਦੇ ਅੰਦਰ ਤੁਹਾਡੇ ਬਾਰਿਸ਼ ਪੈਣੀ ਸ਼ੁਰੂ ਹੋ ਜਾਣੀ ਹੈ, ਕਿਉਂਕਿ ਪਰਮਾਤਮਾ ਦੇ ਨਾਮ ਦੇ ਅੰਦਰ ਢੋਲ ਵੱਜਣਾ, ਪਰਮਾਤਮਾ ਦੇ ਨਾਮ ਦੇ ਅੰਦਰ ਮੀਂਹ ਪੈਣਾ। ਘਨ ਹਰ ਗਾਜੈ, ਬਾਦਲ ਬਿਨ ਵਰਖਾ ਹੋਏ, ਬਿਨਾਂ ਬੱਦਲਾਂ ਤੋਂ ਕਹਿੰਦੇ ਅੰਦਰ ਵਰਖਾ ਹੋਣ ਲੱਗ ਪੈਣੀ ਹੈ ਕਿ ਪਰਮਾਤਮਾ ਦੇ ਨਾਮ ਦਾ ਮੀਂਹ ਪੈਣਾ। ਜਿਵੇਂ ਗੁਰੂ ਸਾਹਿਬ ਕਹਿੰਦੇ ਐ ਕਿ ਪਰਮਾਤਮਾ ਨੂੰ ਚੇਤੇ ਕਰਦੇ ਰਹੋ, ਚੇਤੇ ਕਰਦੇ ਰਹੋ, ਤੁਹਾਡਾ ਉਹ ਦਸਵਾਂ ਦਵਾਰ ਖੁੱਲ ਜਾਣਾ, ਭਾਵ ਕਿ ਅੰਦਰ ਤੁਹਾਡੇ ਉਹ ਨਾਮ ਚੱਲ ਪੈਣਾ, ਜਿਹੜੇ ਨਾਮ ਨੂੰ ਅਸੀਂ ਬਾਹਰ ਭਾਲਦੇ ਫਿਰਦੇ ਆ ਨਾ, ਵਾਹਿਗੁਰੂ ਵਾਹਿਗੁਰੂ ਕਹਿੰਦੇ ਆ, ਰਾਮ ਰਾਮ ਕਹਿੰਦੇ ਆ, ਕਹਿੰਦੇ ਉਹ ਤੁਹਾਡੇ ਅੰਦਰ ਸ਼ੁਰੂ ਹੋ ਜਾਣਾ, ਚੱਲ ਪੈਣਾ। ਜੋ ਤਤ ਵਿਚਾਰੈ ਕੋਈ, ਇਹ ਸ਼ਬਦ ਨੂੰ ਇੱਥੇ ਗੁਰੂ ਸਾਹਿਬ ਕਹਿੰਦੇ ਜੋ ਤਤ ਵਿਚਾਰੈ ਕੋਈ, ਜਿਹਨੇ ਉਸ ਤਤ ਵਸਤੂ ਨੂੰ ਪਹਿਚਾਣ ਲਿਆ। ਤਤ ਵਸਤੂ ਕਿਹੜੀ ਹੁੰਦੀ ਹੈ ਜੀ? ਹੁਣ ਸਾਡੇ ਕੋਲੇ ਦੁੱਧ ਹੁੰਦਾ ਹੈ, ਦੁੱਧ ਦੀ ਜਿਹੜੀ ਤਤ ਵਸਤੂ ਹੈ ਉਹ ਹੈ ਘਿਓ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਰੋਜ਼ ਤੁਸੀਂ ਪੜ੍ਹਦੇ ਹੋ ਬਾਣੀ, ਰੋਜ਼ ਪੜ੍ਹਦੇ ਹੋ, ਪਰ ਤਤ ਜੋ ਤਤ ਸਾਰ ਹੈ ਉਹ ਹੈ ਪਰਮਾਤਮਾ। ਕਹਿੰਦੇ ਉਹਦੀ ਵਿਚਾਰ ਕਰਨੀ ਹੈ, ਇਕੱਲਾ ਪੜ੍ਹਨਾ ਨਹੀਂ ਵੀ ਪੜ੍ਹ ਕੇ ਅੱਗੇ ਲੰਘੇ। ਕਹਿੰਦੇ ਉਸ ਪਰਮਾਤਮਾ ਨੂੰ ਵਿਚਾਰਨਾ, ਉਹਨੂੰ ਆਪਣੇ ਹਿਰਦੇ 'ਚ ਵਸਾਉਣਾ। ਮੋਹ ਕੋ ਮਿਲਿਓ ਰਾਮ ਸਨੇਹੀ, ਪਰਮਾਤਮਾ ਜਦੋਂ ਮਿਲ ਜਾਣਾ ਹੈ ਫਿਰ ਭਗਤ ਨਾਮਦੇਵ ਜੀ ਕਹਿੰਦੇ ਮੈਨੂੰ ਤੇ ਉਹ ਪਰਮਾਤਮਾ ਮਿਲ ਗਿਆ, ਮੈਨੂੰ ਰਾਮ ਮਿਲ ਗਿਆ। ਸਨੇਹੀ ਦਾ ਭਾਵ ਹੁੰਦਾ ਮਿੱਤਰ, ਕਿ ਮੇਰਾ ਮਿੱਤਰ ਪਰਮਾਤਮਾ ਮੈਨੂੰ ਤੇ ਮਿਲ ਗਿਆ ਭਾਈ, ਹੁਣ ਮੈਨੂੰ ਕਿਸੇ ਵੀ ਚੀਜ਼ ਦੀ ਲੋੜ ਨਹੀਂ, ਮੇਰੇ ਅੰਦਰ ਇਹ ਸਾਰਾ ਕੁਝ ਚੱਲ ਪਿਆ।
ਜਿਹ ਮਿਲਿਆ ਦੇਹ ਸੁਦੇਹੀ, ਕਹਿੰਦੇ ਜਿੱਦੇ ਪਰਮਾਤਮਾ ਮੈਨੂੰ ਮਿਲਿਆ ਨਾ, ਉਹਦੇ ਮੇਰੀ ਜਿਹੜੀ ਇਹ ਦੇਹੀ ਹੈ ਇਹ ਬਿਲਕੁਲ ਸੋਹਣੀ ਹੋ ਗਈ, ਸੁੰਦਰ ਦੇਹੀ ਹੋ ਗਈ। ਹੁਣ ਤੇ ਸਾਡੇ ਅੰਦਰ ਪੰਜ ਤਰ੍ਹਾਂ ਦੇ ਵਿਕਾਰ ਚੱਲ ਰਹੇ ਨੇ, ਚਾਰ ਤਰ੍ਹਾਂ ਦੀ ਸਾਡੇ ਅੰਦਰ ਅੱਗ ਚੱਲ ਰਹੀ ਹੈ ਤੇ ਹੋਰ ਪਤਾ ਨਹੀਂ ਕੀ ਕੀ ਸਾਡੇ ਅੰਦਰ ਚੱਲ ਰਿਹਾ। ਪਰ ਕਹਿੰਦੇ ਜਿੱਦੇ ਪਰਮਾਤਮਾ ਮਿਲ ਗਿਆ ਨਾ, ਉਹਦੇ ਕਹਿੰਦੇ ਇਹ ਸਾਰੀਆਂ ਚੀਜ਼ਾਂ ਨਿਯਮ 'ਚ ਚੱਲ ਪੈਣਗੀਆਂ। ਕਹਿੰਦੇ ਇਹ ਦੇਹੀ ਜਿਹੜੀ ਹੈ ਬਹੁਤ ਸੋਹਣੀ ਹੋ ਜਾਣੀ ਹੈ। ਜਿਹ ਮਿਲਿਆ ਦੇਹ ਸੁਦੇਹੀ ਰਹਾਓ। ਰਹਾਓ ਦਾ ਭਾਵ ਕਿ ਇਸ ਸ਼ਬਦ ਨੂੰ ਬੜੇ ਧਿਆਨ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਮਿਲ ਪਾਰਸ ਕੰਚਨ ਹੋਇਆ। ਹੁਣ ਸਾਨੂੰ ਉਦਾਹਰਣਾਂ ਬਾਹਰ ਦੀਆਂ ਦਿੰਦੇ ਐ ਭਗਤ ਨਾਮਦੇਵ ਜੀ, ਕਹਿੰਦੇ ਜਿਵੇਂ ਪਾਰਸ ਦੇ ਨਾਲ ਕੋਈ ਚੀਜ਼ ਲੋਹਾ ਛੂਹਜੇ ਉਹ ਸੋਨਾ ਬਣ ਜਾਂਦਾ। ਕਹਿੰਦੇ ਇਸੇ ਤਰ੍ਹਾਂ ਜਦੋਂ ਤੁਸੀਂ ਪਰਮਾਤਮਾ ਦੇ ਨਾਲ ਮਿਲ ਗਏ, ਤੁਸੀਂ ਵੀ ਪਰਮਾਤਮਾ ਦੇ ਰੂਪ ਹੋ ਜਾਓਗੇ। ਮਿਲ ਪਾਰਸ ਕੰਚਨ ਹੋਇਆ, ਮੁਖ ਮਨਸਾ ਰਤਨ ਪਰੋਇਆ। ਰਤਨ ਕਹਿੰਦੇ ਨੇ ਹੀਰਿਆਂ ਨੂੰ, ਮੁਖ ਕਹਿੰਦੇ ਨੇ ਮੂੰਹ ਨੂੰ। ਕਹਿੰਦੇ ਜਿੱਦੇ ਪਰਮਾਤਮਾ ਦੇ ਵਿੱਚ ਅਭੇਦ ਹੋ ਗਏ ਨਾ, ਕਹਿੰਦੇ ਜਿਹੜੇ ਮੁਖ ਤੋਂ ਬਚਨ ਨਿਕਲਣਗੇ ਇਸ ਤਰ੍ਹਾਂ ਲੱਗਣਗੇ ਜਿਵੇਂ ਰਤਨ ਨੇ, ਹੀਰੇ ਨੇ, ਜਵਾਹਰਾਤ ਨੇ। ਤੇ ਗੁਰੂ ਸਾਹਿਬ ਨੇ ਕਿਹਾ ਜਿੱਦੇ ਪਰਮਾਤਮਾ ਦੇ ਵਿੱਚ ਅਭੇਦ ਹੋ ਗਿਆ, ਸਾਰਾ ਸਰੀਰ ਹੀ ਬਦਲ ਜਾਣਾ। ਕੁੰਗੂ ਕੀ ਕਾਇਆ ਰਤਨਾ ਕੀ ਲਲਤਾ, ਅਗਰ ਵਾਸ ਤਨ ਸਾਸ। ਕਹਿੰਦੇ ਇਹ ਕੁੰਗੂ ਕੀ ਕਾਇਆ, ਸਰੀਰ ਕੇਸਰ ਵਰਗਾ ਬਣ ਜਾਣਾ। ਰਤਨਾ ਕੀ ਲਲਤਾ, ਜਿਹੜੀ ਜੀਭ ਹੈ ਇਹਦੇ ਤੋਂ ਜਿਹੜੇ ਸ਼ਬਦ ਬੋਲੇ ਜਾਣਗੇ ਕਹਿੰਦੇ ਇਸ ਤਰ੍ਹਾਂ ਲੱਗਣਗੇ ਕਿ ਹੀਰੇ ਲਿਖ ਰਹੇ ਆ, ਹੀਰੇ। ਮੁਖ ਮਨਸਾ ਰਤਨ ਪਰੋਇਆ, ਨਿਜ ਭਾਉ ਭਇਆ ਭ੍ਰਮ ਭਾਗਾ। ਕਹਿੰਦੇ ਜਿੱਦੇ ਪਰਮਾਤਮਾ ਦੇ ਨਾਲ ਪਿਆਰ ਪੈ ਗਿਆ ਨਾ, ਕਹਿੰਦੇ ਜਿਹੜਾ ਭਰਮ ਸੀ ਸਾਡੇ ਅੰਦਰ ਉਹਨੇ ਭੱਜ ਜਾਣਾ। ਭਰਮ ਕਿਹੜੇ ਕਿਹੜੇ ਪਏ ਹੁੰਦੇ ਆ ਸਾਨੂੰ, ਬਹੁਤ ਤਰ੍ਹਾਂ ਦੇ ਭਰਮਾਂ ਦੇ ਵਿੱਚ ਅਸੀਂ ਤੁਰੇ ਫਿਰਦੇ ਆ। ਜਿੱਦੇ ਪਰਮਾਤਮਾ ਦੇ ਨਾਲ ਪਿਆਰ ਪੈ ਗਿਆ, ਉਹਦੇ ਸਾਡੇ ਅੰਦਰੋਂ ਭਰਮ ਨਿਕਲ ਜਾਣਗੇ। ਗੁਰ ਪੁੱਛੇ ਮਨ ਪਤਿਆਗਾ, ਕਹਿੰਦੇ ਗੁਰੂ ਨੂੰ ਮੈਂ ਪੁੱਛ ਲਿਆ, ਮੇਰਾ ਮਨ ਗੁਰੂ ਦੇ ਵਿੱਚ ਪਤੀਜ ਗਿਆ ਹੁਣ। ਗੁਰ ਪੁੱਛੇ ਮਨ ਪਤਿਆਗਾ, ਜਲ ਭੀਤਰ ਕੁੰਭ ਸਮਾਨਿਆ। ਕਹਿੰਦੇ ਹੁਣ ਮੈਂ ਇਸ ਤਰ੍ਹਾਂ ਦਾ ਬਣ ਗਿਆ। ਭਗਤ ਨਾਮਦੇਵ ਜੀ ਕਹਿੰਦੇ ਜਿਵੇਂ ਕੁੰਭ ਕਹਿੰਦੇ ਘੜੇ ਨੂੰ, ਕਹਿੰਦੇ ਜਿਵੇਂ ਘੜੇ ਦੇ ਵਿੱਚ ਪਾਇਆ ਹੋਇਆ ਪਾਣੀ ਹੋਵੇ ਨਾ, ਕਹਿੰਦੇ ਇੱਕ ਸਮੁੰਦਰ ਦੇ ਵਿੱਚੋਂ ਪਾਣੀ ਪਾ ਲਿਓ, ਕਹਿੰਦੇ ਦੋਨਾਂ ਨੂੰ ਇਕੱਠਾ ਕਰ ਲਿਓ, ਫਿਰ ਕਹਿ ਨਹੀਂ ਸਕਦੇ ਕਿ ਆਹ ਘੜੇ ਦਾ ਪਾਣੀ ਆ ਸਮੁੰਦਰ ਦਾ। ਕਹਿੰਦੇ ਹੁਣ ਮੈਂ ਪਰਮਾਤਮਾ ਦੇ ਵਿੱਚ ਇਸ ਤਰ੍ਹਾਂ ਅਭੇਦ ਹੋ ਗਿਆ, ਹੁਣ ਮੈਨੂੰ ਤੁਸੀਂ ਕਹਿੰਦੇ ਕਹਿ ਨਹੀਂ ਸਕਦੇ ਕਿ ਤੂੰ ਪਰਮਾਤਮਾ ਤੋਂ ਅਲੱਗ ਹੈ। ਜਲ ਭੀਤਰ ਕੁੰਭ ਸਮਾਨਿਆ, ਸਭ ਰਾਮ ਏਕ ਕਰ ਜਾਣਿਆ। ਕਹਿੰਦੇ ਹੁਣ ਮੈਂ ਪਰਮਾਤਮਾ ਚ ਅਭੇਦ ਹੋ ਗਿਆ, ਤੇ ਹੁਣ ਮੈਨੂੰ ਸਾਰਿਆਂ ਦੇ ਵਿੱਚ ਇੱਕ ਪਰਮਾਤਮਾ ਨਜ਼ਰ ਆਉਂਦਾ ਹੈ। ਹੁਣ ਮੈਨੂੰ ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਮੈਨੂੰ ਸਾਰਿਆਂ ਦੇ ਵਿੱਚ ਇੱਕ ਪਰਮਾਤਮਾ ਨਜ਼ਰ ਆ ਰਿਹਾ। ਗੁਰ ਚੇਲੇ ਹੈ ਮਨ ਮਾਨਿਆ। ਕਹਿੰਦੇ ਜਦੋਂ ਚੇਲਾ ਤੇ ਗੁਰੂ ਇੱਕ ਹੋ ਜਾਣ ਨਾ, ਫਿਰ ਮਨ ਮੰਨ ਜਾਂਦਾ। ਜੇ ਚੇਲਾ ਕੁਝ ਹੋਰ ਕਹਿੰਦਾ, ਗੁਰੂ ਕੁਝ ਹੋਰ ਕਹਿੰਦਾ, ਫਿਰ ਕਹਿੰਦੇ ਗੱਲ ਨਹੀਂ ਬਣਦੀ। ਜਦੋਂ ਮਨ ਮਾਰ ਕੇ ਅਸੀਂ ਆਪਣੇ ਗੁਰੂ ਕੋਲ ਜਾਵਾਂਗੇ, ਉਦੋਂ ਕਹਿੰਦੇ ਸਾਰਾ ਕੁਝ ਵਧੀਆ ਬਣ ਜਾਣਾ। ਜਨ ਨਾਮੈ ਤਤ ਪਛਾਨਿਆ। ਭਗਤ ਨਾਮਦੇਵ ਜੀ ਕਹਿੰਦੇ ਮੈਂ ਉਹ ਵਸਤੂ ਪਹਿਚਾਣ ਲਈ, ਤਤ ਵਸਤੂ ਜਿਹੜੀ ਪਰਮਾਤਮਾ ਦਾ ਨਾਮ ਹੈ, ਮੈਂ ਉਹਨੂੰ ਪਹਿਚਾਣ ਲਿਆ। ਜਨ ਨਾਮੈ ਤਤ ਪਛਾਨਿਆ, ਮੈਨੇ ਪਹਿਚਾਣ ਲਿਆ। ਕਹਿੰਦੇ ਤੁਹਾਨੂੰ ਵੀ ਦੱਸਦੇ ਆ ਕਿ ਤੁਸੀਂ ਵੀ ਉਸ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਓ, ਤੁਸੀਂ ਵੀ ਉਸ ਪਰਮਾਤਮਾ ਨੂੰ ਪਹਿਚਾਣ ਲਓ। ਗੁਰ ਚੇਲੇ ਹੈ ਮਨ ਮਾਨਿਆ, ਜਨ ਨਾਮੈ ਤਤ ਪਛਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।